ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੀ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂਗੇ ਮਿਆਨੀ ਵਾਲੀ ਸਲਵਾਰ ਦੀ ਕਟਿੰਗ, ਜਾਂ ਆਪਾਂ ਇਹਨੂੰ ਸਟੇਟ ਸਲਵਾਰ ਵੀ ਕਹਿ ਲੈਂਦੇ ਆ। ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲੈਣਾ। ਇਹਦੀ ਆਪਾਂ ਪਹਿਲਾਂ ਲੈਂਥ ਲਾਵਾਂਗੇ। ਆਪਾਂ ਤੇਤੀ ਇੰਚ ਤਿਆਰ ਰੱਖਣੀ ਹੈਗੀ। ਇੱਥੋਂ ਆਪਾਂ ਜਮਾ ਸਹੀ ਕਰ ਲੈਣਾ ਇੱਕੋ ਜਿਹਾ, ਚਾਰੇ ਸਾਈਡਾਂ ਸਹੀ ਹੋਣੀਆਂ ਚਾਹੀਦੀਆਂ ਆਪਾਂ ਨੂੰ। ਜਿਹੜਾ ਵਾਧ ਘਾਟ ਹੋ ਗਈ ਹੈਗੀ ਹੈ ਕੱਪੜੇ ਦੀ, ਉਹ ਆਪਾਂ ਕੱਢ ਦੇਣੀ ਹੈਗੀ। ਇੱਥੋਂ ਆਪਾਂ ਲੈਂਥ ਲਾਵਾਂਗੇ ਤੀਹ ਇੰਚ। ਇੱਥੋਂ ਆਪਾਂ ਸਿੱਧਾ ਕੱਟ ਦੇਣਾ ਹੈ। ਇਹਦੇ ਵਿੱਚ ਆਪਾਂ ਬੈਲਟ ਵੀ ਪਾਉਣੀ ਹੈ। ਆਹ ਕੱਪੜੇ ਦੀ ਆਪਾਂ ਬੈਲਟ ਬਣਾ ਲਾਂਗੇ। ਇਹਦਾ ਇੱਥੋਂ ਘੇਰਾ ਘੱਟ ਬਣੂਗਾ ਜੀ, ਇਸ ਲਈ ਆਪਾਂ ਇਹਦੇ ਵਿੱਚ ਮਿਆਨੀ ਪਾਵਾਂਗੇ। ਹੁਣ ਆਪਾਂ ਮੂਹਰੀ ਇਹਦੀ ਰੱਖਣੀ ਹੈ ਸੱਤ ਇੰਚ ਰੈਡੀ, ਤੇ ਆਪਾਂ ਇੱਥੋਂ ਲਵਾਂਗੇ ਅੱਠ ਇੰਚ। ਅੱਠ ਇੰਚ ਦੀ ਮੂਹਰੀ, ਇੱਕ ਇੰਚ ਆਪਣਾ ਹੋ ਗਿਆ ਮਾਰਜਨ ਦਾ। ਤੇ ਆਪਾਂ ਇਹਦੇ ਵਿੱਚ ਜੇ ਜਿਵੇਂ ਆਪਣਾ ਕੱਪੜਾ ਤੀਹ ਇੰਚ ਆ, ਤੇ ਇਹਦੇ ਵਿੱਚ ਆਪਾਂ ਇੱਥੋਂ ਆਪਾਂ ਪੰਦਰਾਂ ਇੰਚ ਰੱਖਾਂਗੇ ਆਸਣ। ਇਹਦਾ ਆਪਾਂ ਅੱਧ ਕਰਕੇ ਇੱਥੇ ਆਸਣ ਰੱਖਣਾ ਹੈਗਾ, ਠੀਕ ਹੈ ਜੀ। ਜੇ ਆਪਾਂ ਨਹੀਂ ਇਹਦੇ 'ਚ ਮਿਆਨੀ ਪਾਉਣੀ, ਫਿਰ ਆਪਾਂ ਸਾਢੇ ਦਸ ਇੰਚ ਇਹਦਾ ਆਸਣ ਲੈਣਾ ਹੈਗਾ। ਹੁਣ ਆਪਾਂ ਇਹਦਾ ਸਾਢੇ ਪੰਦਰਾਂ ਇੰਚ ਆਸਣ ਲਵਾਂਗੇ, ਪੰਦਰਾਂ ਇੰਚ, ਤੇ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਇਹ ਸਲਵਾਰ ਜਿਹੜੀ ਬਣਦੀ ਹੈਗੀ, ਇਹ ਬਹੁਤ ਵੀ ਜਾਣੀ ਕਿ ਘੱਟ ਕੱਪੜੇ ਦੇ ਵਿੱਚ ਬਣਦੀ ਹੈ ਤੇ ਬਹੁਤ ਜਲਦੀ ਬਣ ਜਾਂਦੀ ਆ। ਇੱਥੋਂ ਆਪਾਂ ਇਹਦੀ ਕਟਾਈ ਕਰ ਦਾਂਗੇ। ਹੁਣ ਜਿਹੜਾ ਆਪਣਾ ਇੱਥੇ ਆਪਾਂ ਇਹਦੀ ਜੋੜ ਪਾ ਦਾਂਗੇ ਇਹਦੇ ਵਿੱਚ। ਜਿੰਨਾ ਆਪਣਾ ਸਹੀ ਆਸਣ ਆ ਓਨਾ ਆਪਣਾ ਰੱਖ ਕੇ, ਜਿੰਨਾ ਆਪਾਂ ਨੂੰ ਚਾਹੀਦਾ ਗਾ, ਇਹਦੇ ਨਾਲ ਇਹਦਾ ਘੇਰਾ ਵੱਡਾ ਹੋ ਜਾਊਗਾ। ਆਪਾਂ ਨੂੰ ਚਾਹੀਦਾ ਇਹ ਦਸ ਇੰਚ ਇੱਥੋਂ।
ਦਸ ਇੰਚ ਰੱਖ ਕੇ ਆਪਾਂ ਇਹਨੂੰ ਇਹਦੇ ਨਾਲ ਮਿਲਾਵਾਂਗੇ। ਇਹ ਹੋ ਗਈ ਆਪਣੀ ਮਿਆਨੀ। ਇੱਥੇ ਆਪਾਂ ਛੋਟੀ ਜਿਹੀ ਮਿਆਨੀ ਪਾਈ ਹੈਗੀ, ਇਹਦੇ ਨਾਲ ਆਪਣਾ ਜਿਹੜਾ ਘੇਰਾ ਹੋਊਗਾ ਉਹ ਵੱਧ ਜਾਂਦਾ ਸਲਵਾਰ ਦਾ। ਹੁਣ ਆਪਾਂ ਇੱਥੋਂ ਪਾਵਾਂਗੇ ਅੱਧੇ ਇੰਚ ਦੀ ਕਾਟ। ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਪਾ ਦਿੱਤੀ ਆ, ਕਿਉਂਕਿ ਜਿਹੜੀ ਆਪਣੀ ਮੂਹਰੀ ਹੈਗੀ ਉਹ ਚੱਕਵੀਂ ਜਿਹੀ ਬਣੂਗੀ, ਵੀ ਪੌਂਚਿਆਂ ਦੇ ਉੱਤੇ ਨਹੀਂ ਆਪਣੀ ਸਲਵਾਰ ਗਿਰਦੀਗੀ। ਹੁਣ ਜਿਹੜਾ ਆਪਾਂ ਆਹ ਕੱਪੜਾ ਲਾਇਆ ਸੀਗਾ, ਇਹਦੀ ਆਪਾਂ ਬੈਲਟ ਬਣਾਵਾਂਗੇ। ਆਪਾਂ ਕੱਪੜਾ ਮਿਣਾਂਗੇ ਵੀ ਕਿੰਨੇ ਇੰਚ। ਹਾਂਜੀ, ਹੁਣ ਜਿਹੜਾ ਬਚਿਆ ਕੱਪੜਾ ਉਹਦੀ ਆਪਾਂ ਬੈਲਟ ਉਤਾਰਾਂਗੇ। ਬੈਲਟ ਆਪਾਂ ਕਰਨੀ ਹੈਗੀ ਪੱਚੀ ਇੰਚ ਰੈਡੀ, ਆਪਾਂ ਇੱਥੋਂ ਲਵਾਂਗੇ ਛੱਬੀ ਇੰਚ। ਇਹ ਸੀਗੀ ਆਪਣੀ ਮਿਆਨੀ ਵਾਲੀ ਸਲਵਾਰ ਦੀ ਕਟਿੰਗ। ਹੁਣ ਆਪਾਂ ਤੁਹਾਡੇ ਨਾਲ ਇਹਦੀ ਸਟਿਚਿੰਗ ਵੀ ਸ਼ੇਅਰ ਕਰਾਂਗੇ। ਹਾਂਜੀ, ਹੁਣ ਆਪਾਂ ਲੱਗੇ ਹਾਂ ਸਟੇਟ ਸਲਵਾਰ ਦੀ ਸਟਿਚਿੰਗ ਕਰਨ। ਆਹ ਵਾਲੇ ਹੋ ਗਏ ਆਪਣੇ ਕੁੰਡੇ। ਹੁਣ ਆਪਾਂ ਕੁੰਡਿਆਂ ਦੇ ਨਾਲ ਨਾ ਜਿਹੜਾ ਆਪਣਾ ਆਹ ਮਿਆਨੀ ਬਣਾਈ ਸੀ, ਆਪਾਂ ਇਹ ਜੋੜਾਂਗੇ ਦੋਨੇ ਪਾਸੇ। ਐਂ ਆਪਾਂ ਸਟਿਚਿੰਗ ਕਰਾਂਗੇ ਇਹਦੀ।
ਆਪਾਂ ਆਸਣ ਜੋੜਾਂਗੇ ਪਹਿਲਾਂ, ਇਹਦੇ ਤੇ ਆਪਾਂ ਡਬਲ ਸਿਲਾਈ ਲਾਵਾਂਗੇ। ਆਹ ਆਪਾਂ ਇੱਧਰਲੇ ਪਾਸੇ ਜਿਹੜੀਆਂ ਆਪਣੀਆਂ ਮਿਆਨੀਆਂ ਸੀ ਉਹ ਜੋੜਤੀਆਂ, ਹੁਣ ਆਪਾਂ ਇੱਧਰਲੇ ਪਾਸੇ ਵੀ ਉਸੇ ਤਰ੍ਹਾਂ ਹੀ ਮਿਆਨੀਆਂ ਜੋੜਾਂਗੇ। ਹੁਣ ਆਪਾਂ ਇਹਦੀ ਜਿਹੜੀ ਆਸਣ ਵਾਲੀ ਸਿਉਣ ਆ ਉਹ ਮਾਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵਾਲ।
ਵਲ ਪਾ ਕੇ ਹੁਣ ਆਪਾਂ ਬੈਲਟ ਜੜਾਂਗੇ, ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਣੀ ਜਿਹੜੀ ਮਿਆਨੀ ਵਾਲੀ ਸਲਵਾਰ ਆ ਕਿਸ ਤਰ੍ਹਾਂ ਦੀ ਬਣੀ ਹੈ। ਆਪਾਂ ਇਸ ਤਰੀਕੇ ਨਾਲ ਵਲ ਪਾ ਲਏ ਆ, ਵਲ ਪਾ ਕੇ ਬੈਲਟ ਜੜ ਲਏ। ਹੁਣ ਆਪਾਂ ਇਹਦੀ ਮੂਹਰੀ ਬਣਾਵਾਂਗੇ। ਆਹ ਵਾਲੀ ਬੁਕਰਮ ਤੇ ਆਪਾਂ ਕੱਪੜਾ ਲਾ ਕੇ ਤੇ ਫਿਰ ਇਹਦੀ ਮੂਹਰੀ ਤਿਆਰ ਕਰਾਂਗੇ। ਆਹ ਦੇਖੋ ਜੀ, ਆਪਣੀ ਜਿਹੜੀ ਸਟੇਟ ਸਲਵਾਰ ਸੀ ਮਿਆਨੀ ਵਾਲੀ, ਉਹ ਬਣ ਕੇ ਆਪਾਂ ਸਿਲਾਈ ਕਰਕੇ ਤਿਆਰ ਕਰ ਲਈ। ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਆਪਣੀ ਸਲਵਾਰ ਆਈ ਆ।
ਆਹ ਆਪਣੀ ਜਿਹੜੀ ਹੈਗੀ ਆ, ਆਹ ਵਾਲੀ ਹੋ ਗਈ ਆਪਣੀ ਮਿਆਨੀ। ਇੱਥੋਂ ਇੱਥੇ ਆਪਾਂ ਮਿਆਨੀ ਪਾਈ ਸੀ, ਆਪਣਾ ਇੰਨਾ ਘੇਰ ਵੱਧ ਗਿਆ ਇਹਦੇ ਨਾਲ।